ਪਿੰਡ ਦੇ ਸਾਰੇ ਪੁੱਛਦੇ, ਕਹਿੰਦੇ ਵੀਡੀਓ ਕਿਹੜੀ ਆ ਮੁੰਡਿਆਂ ਦੀ YouTube ਤੇ ਕਿਹੜੀ ਆ?
ਜਿੱਦਾਂ ਅਸੀਂ ਬਾਕੀ ਪਿੰਡਾਂ 'ਚ ਦੇਖਿਆ ਵੀ ਸਰਪੰਚੀ ਵਾਸਤੇ ਲੱਖਾਂ ਰੁਪਈਆ ਖਰਚਿਆ ਜਾਂਦਾ ਹੈ, ਕਿ ਰਾਹੁਲ ਸ਼ਰਮਾ ਨੇ ਵੀ ਲੱਖਾਂ ਰੁਪਈਆ ਖਰਚਾ ਸਰਪੰਚੀ ਆਉਣ ਲਈ ਜਾਂ ਲੋਕਾਂ ਨੂੰ ਸ਼ਰਾਬ ਪਿਆਈ ਗਈ? ਤੁਹਾਡਾ ਵੱਡੇ ਲੀਡਰਾਂ ਦੇ ਨਾਲ ਉੱਠਣਾ ਬੈਠਣਾ ਆ, ਰਾਹੁਲ ਸ਼ਰਮਾ ਸਿਰਫ ਚਿੱਟਾ ਕੁੜਤਾ ਪਾ ਕੇ ਲੀਡਰਾਂ ਦੇ ਅੱਗੇ ਪਿੱਛੇ ਘੁੰਮਣ ਨੂੰ ਹੀ ਸਰਪੰਚੀ ਸਮਝਦਾ ਆ ਜਾਂ ਪਿੰਡ ਦੇ ਵਿੱਚ ਕੋਈ ਕੰਮ ਵੀ ਕਰਵਾਏਗਾ? ਘੁੰਮਦੇ ਘੁਮਾਉਂਦੇ ਪਿੰਡ ਦੇ ਸਕੂਲ ਦੇ ਮੂਹਰਿਓਂ ਲੰਘੇ ਆ।
ਹਾਂਜੀ।
ਪਿੰਡ ਦੇ ਸਕੂਲ ਦੇ ਮੂਹਰੇ ਬਹੁਤ ਹੀ ਖਸਤਾ ਹਾਲਤ ਹੈ, ਕਿ ਸਰਪੰਚ ਸਾਹਿਬ ਦੀ ਨਜ਼ਰ ਵੀ ਉਸ ਰਸਤੇ ਤੇ ਗਈ?
ਨਮਸਕਾਰ ਦੋਸਤੋ, ਅਸੀਂ ਅੱਜ ਪਹੁੰਚ ਚੁੱਕੇ ਹਾਂ ਪਿੰਡ ਜਨੌੜੀ ਦੇ ਵਿੱਚ, ਜੋ ਕਿ ਸਭ ਤੋਂ ਵੱਡਾ ਪੰਜਾਬ ਦਾ ਪਿੰਡ ਹੈ, ਜਿੱਥੇ ਕਿ ਪੰਜ ਪੰਚਾਇਤਾਂ ਨੇ। ਇੱਕ ਅਜਿਹਾ ਮੰਦਿਰ ਹੈ ਇਸ ਪਿੰਡ ਦੇ ਵਿੱਚ ਜਿੱਥੇ ਕਿ ਹਰ ਇੱਕ ਜ਼ਹਿਰੀਲੇ ਸੱਪ ਲੜੇ ਦਾ ਇਲਾਜ ਹੁੰਦਾ ਹੈ।
ਹੁਸ਼ਿਆਰਪੁਰ ਜ਼ਿਲੇ ਦਾ ਸਭ ਤੋਂ ਛੋਟੀ ਉਮਰ ਵਾਲਾ ਸਰਪੰਚ ਜਿਹੜਾ ਆ ਇਸ ਪਿੰਡ ਦੇ ਵਿੱਚ ਮੌਜੂਦ ਆ ਅਤੇ ਪਿੰਡ ਦੇ ਵਿੱਚ ਤਕਰੀਬਨ ਸਾਢੇ ਛੇ ਸੌ ਤੋਂ ਸੱਤ ਸੌ ਖੂਹ ਹੈ, ਸਤਾਰਾਂ ਸਕੂਲ ਨੇ। ਆਓ ਤੁਹਾਨੂੰ ਪਿੰਡ ਦੀ ਸੈਰ ਕਰਵਾਉਂਦੇ ਹਾਂ। ਪਿੰਡ ਜਨੌੜੀ ਹੁਸ਼ਿਆਰਪੁਰ ਤੋਂ ਤਕਰੀਬਨ ਪੱਚੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਅਤੇ ਹਰਿਆਣੇ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਜਨੌੜੀ। ਅੱਜ ਅਸੀਂ ਤੁਹਾਨੂੰ ਪਿੰਡ ਦੀ ਸੈਰ ਕਰਾਵਾਂਗੇ ਅਤੇ ਦਿਖਾਵਾਂਗੇ ਇਸ ਪਿੰਡ ਦਾ ਇਤਿਹਾਸ ਤੇ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਦੇ ਨਾਲ। ਇਹ ਹੈ ਜੀ ਪਰੋ ਅੱਡਾ। ਪਰੋ ਅੱਡਾ ਜਿਹੜਾ ਹੈ ਜਨੌੜੀ ਦੇ ਵਿੱਚ ਸਭ ਤੋਂ ਮੇਨ ਅੱਡਾ ਮੰਨਿਆ ਜਾਂਦਾ ਆ। ਬੱਸ ਸਟੈਂਡ ਪਰੋ ਅੱਡਾ, ਇੱਥੇ ਬਾਜ਼ਾਰ ਜਿਹੜਾ ਆ, ਹਰੇਕ ਚੀਜ਼ ਜ਼ਰੂਰੀ ਵਸਤਾਂ ਜਿਹੜੀਆਂ ਉਪਲਬਧ ਹਨ। ਇੱਥੋਂ ਜਿਹੜਾ ਸਿੱਧਾ ਰੋਡ ਆ ਇੱਕ ਕਮਾਹੀ ਦੇਵੀ ਨੂੰ ਚਲਾ ਗਿਆ ਆ ਤੇ ਦੂਜਾ ਰੋਡ ਮਹਿੰਗਰੋਵਾਲ ਨੂੰ ਚਲਾ ਗਿਆ ਆ। ਵੀਡੀਓ ਦੇ ਸਟਾਰਟਿੰਗ ਦੇ ਵਿੱਚ ਅਸੀਂ ਜ਼ਿਕਰ ਕੀਤਾ ਸੀ ਬਾਬਾ ਸਰਵਨਾਥ ਜੀ ਦੇ ਮੰਦਿਰ ਦਾ। ਇੱਕ ਮੰਦਿਰ ਇੱਥੇ ਪਰੋ ਅੱਡੇ ਜਨੌੜੀ ਦੇ ਵਿੱਚ ਸਥਿਤ ਹੈ ਤੇ ਇੱਕ ਮੰਦਿਰ ਉੱਪਰ ਜਨੌੜੀ ਜਿਹੜਾ ਆ ਮੇਨ ਉੱਥੇ ਸਥਿਤ ਹੈ। ਆਓ ਤੁਹਾਨੂੰ ਦਰਸ਼ਨ ਕਰਾਵਾਂਗੇ ਉਹਨਾਂ ਸਥਾਨਾਂ ਦੇ ਵੀ ਤੇ ਅਸੀਂ ਮਾਰਦੇ ਹਾਂ ਝਾਤ ਹੁਣ ਪਿੰਡ ਵੱਲ ਨੂੰ। ਪਿੰਡ ਦੇ ਵਿੱਚ ਐਂਟਰ ਹੁੰਦਿਆਂ ਹੀ ਸਭ ਤੋਂ ਪਹਿਲਾਂ ਗੋਲ ਮਹੱਲਾ ਦਿਖਾਈ ਦਿੰਦਾ ਹੈ, ਜਿੱਥੇ ਬੱਚਿਆਂ ਦੇ ਖੇਲਣ ਲਈ ਪਾਰਕ ਬਣਾਇਆ ਗਿਆ ਹੈ। ਦਰਸ਼ਕੋ, ਇਹ ਤੁਹਾਨੂੰ ਦੱਸਣਾ ਚਾਹਾਂਗੇ ਪਾਰਕ ਮਾਸਟਰ ਦਰਸ਼ਨ ਜੀ ਦੁਆਰਾ ਬਣਾਇਆ ਗਿਆ ਹੈ। ਇਸ ਦੇ ਵਿੱਚ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਮਾਸਟਰ ਦਰਸ਼ਨ ਜੀ ਸਮਾਜ ਸੇਵੀ ਹਨ ਤੇ ਉਹ ਹਮੇਸ਼ਾ ਜਿਹੜਾ ਹੈ ਇੱਦਾਂ ਦੇ ਕਾਰਜ ਕਰਦੇ ਰਹਿੰਦੇ ਨੇ। ਹੋ ਸਕਿਆ ਤਾਂ ਅਸੀਂ ਮਾਸਟਰ ਜੀ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਪਿੰਡ ਦੀ ਖੂਬਸੂਰਤੀ ਨੂੰ ਵਧਾਉਂਦੇ ਖੂਹ, ਪੁਰਾਣੇ ਖੂਹ ਜਿਹੜੇ ਹੈ ਪਿੰਡ ਦੀ ਪੰਚਾਇਤ ਵੱਲੋਂ ਅਤੇ ਲੋਕਾਂ ਵੱਲੋਂ ਸਾਂਭ ਸੰਭਾਲ ਕੇ ਰੱਖੇ ਗਏ ਹਨ। ਤੇ ਦਰਸ਼ਕੋ, ਹੁਣ ਅਸੀਂ ਗੱਲ ਕਰਦੇ ਹਾਂ ਪਿੰਡ ਦੇ ਵਿੱਚ ਜਿਹੜੇ ਆ ਧਾਰਮਿਕ ਸਥਾਨਾਂ ਬਾਰੇ। ਧਾਰਮਿਕ ਸਥਾਨ ਪਿੰਡ ਦੀ ਖੂਬਸੂਰਤੀ ਨੂੰ ਵਧਾਉਂਦੇ ਨੇ ਅਤੇ ਆਪਸੀ ਪ੍ਰੇਮ ਪਿਆਰ ਦਾ ਜਿਹੜੇ ਆ ਪ੍ਰਤੀਕ ਦਿੰਦੇ ਨੇ। ਪਿੰਡ ਦੇ ਵਿੱਚ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਅਤੇ ਹੋਰ ਕਈ ਮੰਦਿਰ ਹਨ। ਪਿੰਡ ਦੇ ਵਿੱਚ ਘੁੰਮਦੇ ਹੋਏ ਅਤੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਦਿਆਂ ਅਸੀਂ ਇੱਕ ਚੀਜ਼ ਨੋਟ ਕੀਤੀ ਕਿ ਪਿੰਡ ਦਾ ਜਿਹੜਾ ਯੂਥ ਆ ਹਾਲੇ ਵੀ ਆਪਣੀ ਪੁਰਾਣੀ ਸੰਸਕ੍ਰਿਤੀ ਦੇ ਨਾਲ ਜੁੜਿਆ ਹੋਇਆ ਅਤੇ ਧਾਰਮਿਕ ਪਾਸੇ ਲੱਗਿਆ ਹੋਇਆ ਆ।
ਦਰਸ਼ਕੋ, ਹੁਣ ਅਸੀਂ ਗੱਲ ਕਰਾਂਗੇ ਉਸ ਮੰਦਿਰ ਦੀ ਜੋ ਅਸੀਂ ਸ਼ੁਰੂਆਤ ਦੇ ਵਿੱਚ ਕੀਤੀ ਸੀ ਕਿ ਅਜਿਹਾ ਮੰਦਿਰ ਆ ਜਿੱਥੇ ਕੋਈ ਵੀ ਸੱਪ ਜਿਹੜਾ ਕੱਟ ਲੈਂਦਾ ਆ ਤੇ ਤੁਸੀਂ ਮੰਦਿਰ ਪਹੁੰਚ ਜਾਂਦੇ ਹੋ ਤੇ ਤੁਹਾਡਾ ਜਿਹੜਾ ਆ ਇਲਾਜ ਕੀਤਾ ਜਾਂਦਾ ਹੈ। ਆਓ ਗੱਲਬਾਤ ਕਰਾਂਗੇ ਇੱਥੋਂ ਰਹਿਣ ਵਾਲੇ ਪੁਜਾਰੀ ਦੇ ਨਾਲ ਤੇ ਕਰੋ ਦਰਸ਼ਨ ਬਾਬਾ ਸਰਵਨਾਥ ਜੀ ਦੇ। ਕਰੋ ਦਰਸ਼ਨ ਬਾਬਾ ਸਰਵਨਾਥ ਜੀ ਦੇ। ਇਹ ਮੇਨ ਦਰਬਾਰ ਬਾਬਾ ਸਰਵਨਾਥ ਜੀ ਦਾ। ਜੈਕਾਰਾ ਬਾਬਾ ਸਰਵਨਾਥ ਜੀ, ਬੋਲ ਸੱਚੇ ਦਰਬਾਰ ਕੀ ਜੈ।
ਇੱਥੇ ਦਾ ਇਤਿਹਾਸ ਇਦਾਂ ਕਿ ਬਾਬਾ ਸਰਵਨਨਾਥ ਹਰੀਦੁਆਰ ਤੋਂ ਸਿੱਧੇ ਜਨੌੜੀ ਆਏ। ਆ ਕੇ ਉਹਨਾਂ ਨੇ ਬਾਰਾਂ ਸਾਲ ਇੱਥੇ ਤਪੱਸਿਆ ਕੀਤੀ।
ਅੱਛਾ ਜੀ। ਹਾਂਜੀ।
ਤਪੱਸਿਆ ਕਰਨੇ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਉਹਨਾਂ ਦੀ ਸੇਵਾ ਕੀਤੀ। ਇਸ ਕਾਰਨ ਇੱਥੇ ਦਾ ਇਤਿਹਾਸ, ਇੱਥੇ ਦੇ ਜੋ ਵੀ ਸੱਪ ਜ਼ਹਿਰੀਲਾ ਜਾਂ ਹੋਰ ਕੋਈ ਡੰਗੂ ਡੁੰਗੂ ਕੁਛ ਵੀ ਲੜ ਜਾਏ, ਜ਼ਹਿਰ ਵਾਲਾ ਅੰਦਰ ਆ ਜਾਏ ਬਾਬਾ ਜੀ ਦੇ, ਅਸੀਂ ਫਾਂਡਾ ਕਰਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਅਹ ਬਣੇ ਦਾ ਵੀ ਪੱਤਿਆਂ ਨਾਲ ਫਾਂਡਾ ਕਰੀਦਾ। ਤਿੰਨ ਦਿਨ ਇੱਥੇ ਮਰੀਜ਼ ਨੂੰ ਰੱਖੀਦਾ, ਦੁੱਧ ਹੀ ਪਿਲਾਉਂਦੇ ਆ ਇੱਥੇ, ਤਾਂ ਉਹ ਠੀਕ ਹੋ ਜਾਂਦੇ ਹੈ।
ਅੱਛਾ ਜੀ।
ਇਸ ਕਾਰਨ ਇੱਥੇ ਦੇ ਦੋ ਮਹੱਲੇ ਹੈ, ਇੱਕ ਇਹ ਸਾਂਝੀਆਂ ਦਾ, ਇੱਕ ਘਨਾਲੀਆਂ ਦਾ। ਦੋਨੇ ਮਹੱਲਿਆਂ ਵਿੱਚ ਬਖਸ਼ ਹੈ।
ਹਾਂਜੀ।
ਸਾਡੇ ਬਜ਼ੁਰਗਾਂ ਨੇ ਉਹਨਾਂ ਕੋਲੋਂ ਵਰਦਾਨ ਲਿਆ ਥਾ, ਉਹਨਾਂ ਨੇ ਵਰਦਾਨ ਦਿੱਤਾ।
ਅੱਛਾ।
ਸਾਡੇ ਉਧਰ ਗੋਪੀ ਚੰਦ ਹੈ, ਉਧਰ ਗਸਾਈ ਹੈ। ਗੋਪੀ ਚੰਦ ਬਾਬਾ ਜੀ ਨੇ ਸਾਡੇ ਕੋਲ ਇਹਨਾਂ ਕੋਲੋਂ ਵਰਦਾਨ ਲਿਆ ਥਾ ਕਿ ਜੋ ਵੀ ਤੂੰ ਕੁੱਲ ਤੇਰੇ ਕੁੱਲ ਤੋਂ ਜਿਹੜਾ ਵੀ ਛੋਟੇ ਤੋਂ ਛੋਟਾ ਬੱਚਾ ਵੀ ਮੇਰਾ ਨਾਮ ਲੈ ਕੇ ਇੱਥੇ ਫੰਡਾ ਕਰੇਗਾ, ਉਹਨੂੰ ਠੀਕ ਹੋ ਜਾਏਗਾ।
ਹਾਂਜੀ। ਹਾਂਜੀ। ਅੱਛਾ ਜੀ।
ਇਸ ਕਾਰਨ ਇੱਥੇ ਦੀ ਮਾਨਤਾ, ਜੋ ਵੀ ਬੰਦਾ ਜਾਂ ਬਾਹਰਲਾ ਭਗਤ ਸ਼ਰਧਾ ਪੂਰਵਕ ਇੱਥੇ ਆਪਣੇ ਮਨ ਦੀ ਮੁਰਾਦ ਪੂਰੀ ਕਰ ਦਿੰਦੇ ਬਾਬਾ ਜੀ।
ਅੱਛਾ, ਜੋ ਡੰਗ ਹੋ ਜੇ ਕਿਸੇ ਨੂੰ ਵੀ ਡੰਗੂ ਸੱਪ ਦਾ ਤਿੰਨ ਦਿਨ ਦੇ ਵਿੱਚ?
ਸੱਪ ਦੇ, ਜ਼ਹਿਰੀਲੇ ਸੱਪ ਦਾ ਕੋਈ ਵੀ ਡੰਗ ਅਹ ਜ਼ਹਿਰੀਲੇ ਸੱਪ ਦਾ ਡੰਗ ਹੋ ਜਾਏ ਤਾਂ ਤਿੰਨ ਦਿਨ ਇੱਥੇ ਰੱਖਦੇ ਹਾਂ ਅਸੀਂ।
ਹਾਂਜੀ। ਅੱਛਾ ਜੀ।
ਤਿੰਨਾਂ ਦਿਨਾਂ 'ਚ ਠੀਕ ਹੋ ਜਾਂਦਾ। ਦੁੱਧ ਹੀ ਪਿਲਾਉਂਦੇ ਹਾਂ ਇੱਥੇ, ਫਾਂਡਾ ਕਰੀਦਾ ਦੋ ਤਿੰਨ ਦਿਨ।
ਅੱਛਾ, ਸਵੇਰੇ ਸ਼ਾਮ?
ਹਾਂਜੀ। ਸਵੇਰਾ ਨਹੀਂ, ਜੇ ਇੱਥੇ ਬੰਦਾ ਰਹਿੰਦਾ ਤਿੰਨ ਤਿੰਨ ਟਾਈਮ ਵੀ ਹੋ ਜਾਂਦਾ, ਚਾਰ ਟਾਈਮ ਵੀ ਕਰ ਲਈਦਾ।
ਅੱਛਾ ਜੀ।
ਇੱਥੇ ਤੇ ਐਟ ਏ ਟਾਈਮ ਦੋ ਪੁਜਾਰੀ ਰਹਿੰਦੇ ਆ, ਰਾਤ ਦਿਨ, ਜੇ ਮਰਜ਼ੀ ਮਰੀਜ਼ ਆ ਜਾਏ, ਉਹਨਾਂ ਦੀ ਦੇਖਭਾਲ ਕਰਨੀ।
ਹਾਂਜੀ। ਅੱਛਾ ਜੀ। ਠੀਕ। ਅੱਛਾ ਜੀ, ਤੇ ਰਹਿਣ ਸਹਿਣ ਨੂੰ ਇੱਥੇ ਹੈਗਾ ਜੀ ਇਹਨਾਂ ਦੇ?
ਹਾਂਜੀ। ਰਹਿਣ ਸਹਿਣ ਨੂੰ ਬੜਾ ਪ੍ਰੋਗਰਾਮ ਉੱਪਰ ਸਾਰਾ ਸਰਾਂ ਬਣੀ ਹੈ, ਰਸੋਈ ਹੈ, ਲੈਟਰਿਨ ਬਾਥਰੂਮ ਹੈ, ਸਭ ਕੁਝ ਉੱਪਰ ਬਣਿਆ ਪਿਆ ਹੈ।
ਅੱਛਾ ਜੀ। ਹਾਂਜੀ।
ਤੇ ਜੋ ਕੋਈ ਕੋਈ ਦਿੱਕਤ ਨਹੀਂ ਹੈ। ਬਿਸਤਰ ਬਿਸਤਰ ਨਾਲ ਬਿਸਤਰ ਮਿਲੇਗਾ ਹੈ, ਰਹਿਣੇ ਨੂੰ ਗੱਦੇ ਮਿਲਣਗੇ ਸੋਣੇ ਨੂੰ, ਬਾਕੀ ਖਾਣੇ ਪੀਣੇ ਨੂੰ ਰਸੋਈ ਹੈ, ਜੋ ਵੀ ਸਮਾਨ ਅਸੀਂ ਦੇ ਦਿੰਦੇ ਹਾਂ ਇੱਥੋਂ, ਜੋ ਵੀ ਚਾ ਦਾਲ ਚਾਵਲ ਰੋਟੀ ਜੋ ਵੀ ਉਹਨਾਂ ਨਾਲ ਪਕਾਣੀ ਹੋਵੇ।
ਖਾਣਾ ਪੀਣਾ ਸਭ ਕੁਝ ਉਪਲਬਧ ਹੈ। ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਇੱਥੇ ਮਤਲਬ ਕਿ ਜੋ ਵਿਸਾਖੀ ਔਰ ਹੋਲੀ ਦਾ ਮੇਲਾ ਹੁੰਦਾ?
ਵਿਸਾਖੀ ਨੂੰ ਮੇਲਾ ਇੱਥੇ ਹੁਣ ਤੇਰਾਂ ਅਪ੍ਰੈਲ ਨੂੰ ਮੇਲਾ ਹੋਇਆ।
ਹਾਂਜੀ।
ਬੜਾ ਤਗੜਾ। ਦੋ ਮੇਲੇ ਹੁੰਦੇ ਆ ਇੱਥੇ, ਦੋ ਦੋ ਦਿਨ ਇੱਥੇ ਹੁੰਦੇ ਆ। ਇੱਕ ਹਾਂਜੀ, ਇੱਕ ਚੌਦਾਂ ਫਰਵਰੀ ਨੂੰ।
ਰੌਣਕਾਂ ਲੱਗੀਆਂ ਰਹਿੰਦੀਆਂ। ਅੱਛਾ ਜੀ।
ਚੌਦਾਂ ਫਰਵਰੀ ਨੂੰ ਬਾਬਾ ਜੀ ਦਾ ਅਹ, ਇਹ ਜਨਮ ਦਿਨ, ਅਹ, ਅਹ, ਮੂਰਤੀ ਸਥਾਪਨਾ ਹੁੰਦੀ ਹੈ, ਤਾਂ ਮਨਾਈ ਦਾ।
ਅੱਛਾ ਜੀ, ਚੌਦਾਂ। ਹਾਂਜੀ।
ਤਾਂ ਵਿਸਾਖੀ ਨੂੰ ਪਰੰਪਰਾ ਆਈ ਹੈ ਸਾਡੀ।
ਤੇਰਾਂ ਅਪ੍ਰੈਲ। ਹਾਂਜੀ।
ਬੜੀ ਮੇਲਾ ਉੱਥੇ ਪੰਡਾਲ ਹੈ ਬੜਾ ਤਗੜਾ ਥੱਲਾ ਜਿੱਥੇ ਕਿ ਰਸੋਈ ਹੈ, ਬੜੇ ਵੀਹ ਪੱਚੀ ਕੁਇੰਟਲ ਚਾਵਲ ਲੱਗਦੇ ਹੈ।
ਹਾਂਜੀ ਹਾਂਜੀ।
ਉਹ ਇੰਨੀ ਜ- ਜਨਤਾ ਆਉਂਦੀ ਹੈ, ਮੇਲਾ ਇੰਨਾ ਭਾਰਾ ਹੁੰਦਾ ਕਿ ਪੁੱਛੋ ਹੀ ਮਤ।
ਅੱਛਾ ਜੀ। ਹਾਂਜੀ, ਸਾਰੇ ਪੰਜਾਬ ਤੋਂ ਬਾਹਰੋਂ ਬਾਹਰੋਂ ਦੁਨੀਆ ਆਉਂਦੀ ਹੈ।
ਹਾਂ- ਹਾਂਜੀ, ਬਹੁਤ ਦੂਰੋਂ ਦੂਰੋਂ ਬੰਦੇ ਆਉਂਦੇ ਆ।
ਅੱਛਾ ਜੀ।
ਹਾਂਜੀ, ਮੇਲਾ ਦੇ।
ਅੱਛਾ, ਬ- ਹੋਲੀ ਦਾ ਵੀ ਇੱਥੇ ਹੁੰਦਾ ਵਿਸਾਖੀ ਜਨੌੜੀ?
ਹੋਲੀ ਦਾ ਮੇਲਾ ਉਹ ਸਾਡੇ ਥੱਲਾ ਬੱਸ ਸਟੈਂਡ ਦੇ ਕੋਲ।
ਅੱਛਾ ਜੀ, ਬੱਸ ਸਟੈਂਡ ਦੇ ਥੱਲੇ ਕੋਲ ਹੁੰਦਾ।
ਉਹ ਤਾਂ
ਇਹੀ ਕਮੇਟੀ ਕਰਾਂਦੀ ਮੰਦਿਰ ਦੀ ਜਾਂ ਉਹ ਪਿੰਡ ਦਾ?
ਨਹੀਂ ਨਹੀਂ ਨਹੀਂ, ਉਹ ਨਹੀਂ, ਉਹਦੇ ਉਹਦੇ ਸਰਪੰਚ ਦਾ, ਉਹ ਪਿੰਡ ਦਾ ਹੀ ਹੈ।
ਅੱਛਾ ਜੀ।
ਹੋਲੀ ਸਾਡੇ ਪਿੰਡ 'ਚ ਪਿੰਡ ਦੀ ਹੁੰਦੀ ਹੈ।
ਅੱਛਾ, ਵਿਸਾਖੀ ਇਸ ਮੰਦਿਰ ਦਾ ਇਤਿਹਾਸ ਹੈ।
ਵਿਸਾਖੀ ਇਹ ਮੰਦਰ ਮੰਦਰ ਦਾ ਸਹਾਰਾ ਹੈ। ਇਸ ਮੰਦਰ ਦੇ ਵਿੱਚੋਂ ਵਿਸਾਖੀ ਦੇ ਦਿਨ, ਉਹ ਚੌਦਾਂ ਫਰਵਰੀ ਦੇ ਦਿਨ ਇਹ ਮੰਦਰ ਹੀ ਕਰ- ਅਹ ਕਰਦੇ।
ਹਾਂਜੀ।
ਬਾਬਾ ਸਰਵਨਾਥ ਦੀ ਕਮੇਟੀ ਬਣੀ ਹੈ ਇੱਥੇ, ਉਹ ਕਮੇਟੀ ਸਭ ਕੁਝ ਕਰਦੀ ਹੈ।
ਹਾਂਜੀ। ਅੱਛਾ ਜੀ, ਚੌਦਾਂ ਅਪ੍ਰੈਲ ਦਾ ਗਾ ਮੂਰਤੀ ਸਥਾਪਨਾ ਦਿਨ।
ਚੌਦਾਂ ਫਰਵਰੀ ਦਾ ਮੂਰਤੀ ਸਥਾਪਨਾ ਦਿਨ ਹੈ।
ਅੱਛਾ ਜੀ, ਚੌਦਾਂ ਫਰਵਰੀ ਦਾ।
ਹਾਂਜੀ, ਚੌਦਾਂ ਫਰਵਰੀ ਦਾ।
ਅੱਛਾ ਜੀ।
ਤਾਂ ਤੇਰਾਂ ਅਪ੍ਰੈਲ ਦਾ ਜਾਂ ਚੌਦਾਂ ਅਪ੍ਰੈਲ ਜਦੋਂ ਵੀ ਆ ਜਾਂਦੀ ਹੈ ਵਿਸਾਖੀ, ਉਦੋਂ ਵਿਸਾਖੀ ਦਾ ਮਹੱਤਵ ਹੈ ਬਹੁਤ ਤਗੜਾ।
ਅਪ੍ਰੈਲ ਵਿਸਾਖੀ। ਹਾਂਜੀ। ਅੱਛਾ ਜੀ।
ਬਾਕੀ ਜੋ ਵੀ ਦਰ ਤੇ ਆਏ ਆਪਣੀ ਮੰਨਤਾ ਪੂਰੀ ਮਨ ਨਾਲ, ਸ਼ਰਧਾ ਨਾਲ ਆਪਣੇ ਧਿਆਵੇ, ਉਹ ਠੀਕ ਸਭ ਕੁਝ ਉਹਦੇ ਦੁੱਖ ਦੂਰ ਹੁੰਦਾ।
ਹਾਂਜੀ। ਪਿੰਡ ਵਿੱਚ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਰਹਿੰਦੇ ਹਨ। ਅਸੀਂ ਪਹੁੰਚ ਚੁੱਕੇ ਹਾਂ ਡੇਰੇ ਚਰਚ ਦੇ ਵਿੱਚ, ਜੋ ਕਿ ਸਾਨੂੰ ਬਹੁਤ ਹੀ ਸ਼ਾਂਤਮਈ ਚਰਚ ਲੱਗੀ, ਜੋ ਕਿ ਇੱਥੇ ਕੰਧਾਂ ਤੇ ਸਲੋਗਨ ਲਿਖੇ ਹੋਏ ਸੀ ਕਿ ਜੀਸ਼ੂ ਹੀ ਪ੍ਰਭੂ ਹੈ, ਜੀਸ਼ੂ ਦਾ ਲਹੂ ਸਾਰੇ ਪਾਪਾਂ ਤੋਂ ਸ਼ੁੱਧ ਕਰਦਾ ਹੈ। ਪਿੰਡ ਵਿੱਚ ਪੀਰਾਂ ਦੀਆਂ ਬਹੁਤ ਸਾਰੀਆਂ ਦਰਗਾਹਾਂ ਨੇ ਤੇ ਲੋਕ ਰਲ ਮਿਲ ਕੇ ਇੱਥੇ ਹਰ ਇੱਕ ਸਮਾਗਮ ਕਰਾਉਂਦੇ ਹਨ ਤੇ ਹਰ ਇੱਕ ਧਰਮ ਦਾ ਸਨਮਾਨ ਵੀ ਕਰਦੇ ਹਨ। ਅਸੀਂ ਪਹੁੰਚ ਚੁੱਕੇ ਹਾਂ ਪਿੰਡ ਦਾ ਪ੍ਰਾਚੀਨ ਮੰਦਿਰ ਸ਼ਿਵ ਮੰਦਿਰ ਦੇ ਵਿੱਚ, ਜਿੱਥੇ ਕਿ ਮੰਦਿਰ ਵਿੱਚ ਪੁਜਾਰੀ ਨਾਲ ਗੱਲਬਾਤ ਵੀ ਕਰਾਂਗੇ।
ਇਤਿਹਾਸਕ ਮੰਦਿਰ ਹੈ, ਕਾਫੀ ਮਾਨਤਾ ਇਹਦੀ। ਆਪਣੇ ਮਹੀਨੇ ਦੇ ਵਿੱਚ ਸੰਗਰਾਂਦ ਤੋਂ ਬਾਅਦ ਜੇਠੇ ਸੋਮਵਾਰ ਲੰਗਰ ਲਾਇਆ ਜਾਂਦਾ, ਉਹ ਲੰਗਰ ਕਮੇਟੀ ਵੱਲੋਂ ਛਕਾਇਆ ਜਾਂਦਾ। ਬਹੁਤ ਤਰੀਕੇ ਦੇ ਨਾਲ ਵਧੀਆ ਕਾਰੋਬਾਰ ਚੱਲਦਾ ਮੰਦਿਰ ਤੇ, ਮਾਨਤਾ ਬਹੁਤ ਹੈ, ਕਾਫੀ ਦੂਰੋਂ ਦੂਰੋਂ ਸੰਗਤ ਆਉਂਦੀ ਆ। ਪੁਰਾਣਾ ਇੱਥੇ ਖੂਹ ਆ ਤੇ ਸਾਲ ਵਿੱਚ ਸ਼ਿਵਰਾਤਰੀ ਆਉਂਦੀ ਆ ਜਦੋਂ, ਤਿੰਨ ਦਿਨ ਦਾ ਮੇਲਾ, ਕਾਫੀ ਖੂਬ ਸੰਗਤਾਂ ਦਰਸ਼ਨ ਪਾਉਂਦੀਆਂ, ਦੂਰੋਂ ਦੂਰੋਂ ਸੰਗਤ ਆਉਂਦੀ ਆ, ਲੰਗਰ ਛਕ ਕੇ ਜਾਂਦੀ ਆ। ਆਪਣੀ ਸ਼ਰਧਾ ਨਾਲ ਮਨੋਕਾਮਨਾ ਵੀ ਬਾਬਾ ਭੋਲਾ ਸ਼ੰਕਰ ਪੂਰੀ ਕਰਦੇ ਆ।
ਸ਼ਿਵਰਾਤਰੀ ਦਾ ਮੇਲਾ ਕਿੱਦਾਂ?
ਸ਼ਿਵਰਾਤਰੀ ਦਾ ਮੇਲਾ ਮੰਨ ਲਓ ਤਿੰਨ ਦਿਨ ਦਾ ਮੇਲਾ, ਤਿੰਨ ਦਿਨ ਲੰਗਰ ਲਗਾਤਾਰ ਰਹਿੰਦਾ ਹੈ। ਬਹੁਤ ਵਧੀਆ, ਕਾਫੀ ਰਸ਼ ਹੁੰਦਾ, ਕਾਫੀ ਸੰਗਤ ਆਉਂਦੀ ਆ, ਵੱਧ ਚੜ੍ਹ ਕੇ ਦਰਸ਼ਨ ਸੇਵਾ ਦੇ ਕਰਨ ਆਉਂਦੀ ਹੈ ਸੰਗਤ। ਆਪਣੇ ਕੀਰਤਨ ਵੀ ਹੁੰਦੇ ਆ, ਚੌਂਕੀ ਵੀ ਲੱਗਦੀ ਆ, ਸੰਗਤ ਆਣ ਕੇ ਬੈਠ ਕੇ ਸੁਣਦੇ ਵੀ ਆ। ਲੰਗਰ ਪਾਣੀ ਛਕ ਕੇ, ਬਾਬੇ ਦਰਸ਼ਨ ਕਰਕੇ ਸੰਗਤਾਂ ਆ ਜਾਂਦੀਆਂ। ਆਸ ਮੁਰਾਦ ਜਿਨ੍ਹਾਂ ਦੀ ਪੂਰੀ ਹੁੰਦੀ ਆ, ਉਹ ਸੋਮਵਾਰ ਦੇ ਸੋਮਵਾਰ ਵੀ ਮੱਥਾ ਟੇਕਣ ਆਉਂਦੇ ਆ। ਬਾਕੀ ਜੇਠੇ ਸੋਮਵਾਰ ਦਾ ਲੰਗਰ ਕਮੇਟੀ ਵੱਲੋਂ ਆ।
ਜੇਕਰ ਪਿੰਡ ਦੇ ਵਿਕਾਸ ਦੀ ਗੱਲ ਕਰੀਏ, ਪੱਕੀਆਂ ਸੜਕਾਂ ਤੇ ਤਿੰਨ ਸਰਕਾਰੀ ਬੈਂਕ ਨੇ ਤੇ ਪਿੰਡ ਦਾ ਯੂਥ ਜਿਹੜਾ ਆ ਨਸ਼ਿਆਂ ਤੋਂ ਬਿਲਕੁਲ ਦੂਰ ਰਹਿੰਦਾ ਹੈ। ਪਿੰਡ ਦਾ ਯੂਥ ਹਰੇਕ ਖੇਡ ਦੇ ਵਿੱਚ ਸਭ ਤੋਂ ਅੱਗੇ ਹੈ। ਪਿੰਡ ਵਾਸੀ ਰਲ ਮਿਲ ਕੇ ਰਹਿੰਦੇ ਨੇ, ਰਲ ਮਿਲ ਕੇ ਰਹਿਣ ਦੇ ਨਾਲ ਪਿੰਡ ਨੂੰ ਹੋਰ ਖੂਬਸੂਰਤ ਬਣਾਉਂਦੇ ਨੇ। ਪਿੰਡ ਦਾ ਜਿਹੜਾ ਆ ਪਹਾੜੀ ਏਰੀਏ ਦੇ ਵਿੱਚ ਵਸਿਆ ਹੋਇਆ ਪਿੰਡ ਅਤੇ ਇੱਕ ਸਾਈਡ ਤੋਂ ਮੈਦਾਨੀ ਏਰੀਏ ਦੇ ਵਿੱਚ ਵਸਿਆ ਹੋਇਆ ਆ ਪਿੰਡ, ਪੁਰਾਣੇ ਕਲਚਰ ਨੂੰ ਹਜੇ ਤੱਕ ਸਾਂਭ ਕੇ ਲੋਕਾਂ ਨੇ ਰੱਖਿਆ ਹੋਇਆ ਆ। ਪਿੰਡ ਦੀ ਮਜ਼ਬੂਤੀ ਅਤੇ ਖੂਬਸੂਰਤੀ ਇਹ ਵੀ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਅਣਬਣ ਜਾਂ ਲੜਾਈ ਝਗੜਾ ਹੁੰਦਾ ਹੈ ਤਾਂ ਉਸ ਨੂੰ ਪਿੰਡ ਦੇ ਵਿੱਚ ਹੀ ਸੁਲਝਾ ਲਿਆ ਜਾਂਦਾ ਹੈ। ਅੱਜ ਤੱਕ ਇਸ ਪਿੰਡ ਦੀ ਕੋਈ ਵੀ ਥਾਣੇ ਗੱਲਬਾਤ ਨਹੀਂ ਗਈ ਹੈ। ਪਿੰਡ ਵਾਸੀ ਸਭ ਰਲ ਮਿਲ ਕੇ ਰਹਿੰਦੇ ਨੇ। ਹੁਣ ਦੋਸਤੋ, ਤੁਹਾਨੂੰ ਉਹ ਦੁਕਾਨ ਦਿਖਾਵਾਂਗੇ ਬਾਬੇ ਅੰਬਰਸਰੀਏ ਦੀ, ਅਜੇ ਸਵੀਟ ਸ਼ੋਪ। ਇਸ ਦੁਕਾਨ ਦੇ ਨਾਲ ਕਈ ਬੱਚਿਆਂ ਦੀਆਂ ਯਾਦਾਂ ਜੁੜੀਆਂ ਹੋਈਆਂ ਆ। ਅਸੀਂ ਜਦੋਂ ਛੋਟੇ ਹੁੰਦੇ ਸੀ, ਇਸ ਦੁਕਾਨ 'ਤੇ ਆ ਕੇ ਬਹੁਤ ਬੇਸਣ ਜਾਂ ਬਰਫੀ ਖਾਂਦੇ ਹੁੰਦੇ ਸੀ। ਇਹ ਦੋਸਤੋ ਅੱਜ ਵੀ ਦੁਕਾਨ ਪੂਰੇ ਏਰੀਏ ਦੇ ਵਿੱਚ ਸਭ ਤੋਂ ਮਸ਼ਹੂਰ ਦੁਕਾਨ ਹੈ। ਸੋ ਆਓ ਹੁਣ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਪਿੰਡ ਦੇ ਵੱਲ ਅਤੇ ਪਿੰਡ ਦੀਆਂ ਕੁਝ ਝਲਕੀਆਂ ਅਸੀਂ ਦੇਖਦੇ ਹਾਂ। ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਡਿਸਪੈਂਸਰੀ, ਜਿਸ ਨੂੰ ਅਸੀਂ ਹੋਸਪਿਟਲ ਕਹਿ ਸਕਦੇ ਹਾਂ, ਪੀ ਐਚ ਸੀ ਸੈਂਟਰ ਹੈ। ਦੋਸਤੋ, ਇਸ ਡਿਸਪੈਂਸਰੀ ਪੀ ਐਚ ਸੀ ਸੈਂਟਰ ਦੇ ਵਿੱਚ ਤਕਰੀਬਨ ਵੀਹ ਤੋਂ ਪੱਚੀ ਪਿੰਡ ਦੇ ਲੋਕ ਜਿਹੜੇ ਹੈ ਆ ਕੇ ਆਪਣਾ ਇਲਾਜ ਕਰਵਾਉਂਦੇ ਨੇ। ਇੱਥੇ ਬਹੁਤ ਹੀ ਸੂਝਵਾਨ ਡਾਕਟਰਾਂ ਦੀ ਟੀਮ ਜਿਹੜੀ ਹੈ ਆ ਕੇ ਬੈਠਦੀ ਹੈ ਅਤੇ ਲੋਕਾਂ ਨੂੰ ਸਹੂਲਤ ਮੁਹੱਈਆ ਕਰਵਾਉਂਦੀ ਹੈ। ਹੋਸਪਿਟਲ ਦੇ ਬਿਲਕੁਲ ਨਾਲ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਨੌੜੀ ਹੈ, ਜਿਸ ਦੇ ਨਾਲ ਸਾਡੀਆਂ ਅਤੇ ਬਹੁਤ ਸਾਰੇ ਬੱਚਿਆਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਪਰ ਇਸ ਸਕੂਲ ਦੇ ਮੂਹਰੇ ਗੰਦ ਦੇਖ ਕੇ ਸਾਨੂੰ ਬਹੁਤ ਹੈਰਾਨੀ ਹੋਈ ਅਤੇ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਪਿੰਡ ਦੇ ਸਰਪੰਚ ਨਾਲ ਵੀ। ਜੇਕਰ ਤੁਸੀਂ ਵੀ ਇਸ ਸਕੂਲ ਦੇ ਵਿੱਚ ਪੜ੍ਹੇ ਹੋਏ ਹੋ ਤਾਂ ਇੱਕ ਕਮੈਂਟ ਜ਼ਰੂਰ ਕਰਨਾ, ਤੁਹਾਡੀਆਂ ਕੀ ਯਾਦਾਂ ਨੇ ਇਸ ਸਕੂਲ ਦੇ ਨਾਲ। ਸੋ ਦੋਸਤੋ, ਹੁਣ ਫੇਰ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਘੁਮਾਉਂਦੇ ਹੋਏ ਅਸੀਂ ਦੇਖਿਆ ਇੱਕ ਕੁੜੀਆਂ ਦਾ ਸਕੂਲ, ਜਿਹੜਾ ਕਿ ਸਿਰਫ ਕੁੜੀਆਂ ਲਈ ਬਣਿਆ ਹੋਇਆ ਹੈ ਜਨੌੜੀ ਪਿੰਡ ਦੇ ਵਿੱਚ, ਅਤੇ ਨਾਲ ਹੀ ਪੁਰਾਣੀਆਂ ਕੁਛ ਯਾਦਾਂ ਅਤੇ ਪੁਰਾਣੀਆਂ ਦੁਕਾਨਾਂ, ਬਜ਼ੁਰਗ ਬੈਠ ਕੇ ਆਪਣਾ ਦੁਕਾਨਾਂ 'ਤੇ ਕੰਮ ਕਰ ਰਹੇ ਸੀ, ਡਾਕਖਾਨਾ ਅਤੇ ਨਾਲ ਹੀ ਬਿਲਕੁਲ ਠੰਡੇ ਪਾਣੀ ਵਾਲਾ ਬੱਸ ਸਟੈਂਡ ਦੇ ਕੋਲ ਉਹੀ ਪੁਰਾਣਾ ਖੂਹ, ਜਿੱਥੇ ਅੱਜ ਵੀ ਠੰਡਾ ਅਤੇ ਸਾਫ਼ ਸੁਥਰਾ ਪਾਣੀ ਨਿਕਲਦਾ ਹੈ। ਅਸੀਂ ਇੱਥੋਂ ਠੰਡਾ ਜਲ ਪੀ ਕੇ ਅੱਗੇ ਵੱਲ ਨੂੰ ਰਵਾਨਾ ਹੋਏ। ਸੋ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇੱਥੇ ਹਰ ਇੱਕ ਵਿਅਕਤੀ ਗਰਮੀਆਂ ਦੇ ਵਿੱਚ ਠੰਡਾ ਪਾਣੀ ਪੀਂਦਾ ਹੈ। ਇਹ ਉਹ ਪਹਾੜ ਹਨ ਜਿਹੜੇ ਸ਼ਹਿਰਾਂ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਆਉਣ ਲਈ ਮਜਬੂਰ ਕਰਦੇ ਨੇ। ਸਕੂਨ ਭਰਿਆ ਮਾਹੌਲ ਹੈ। ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਬੱਸ ਸਟੈਂਡ ਅਤੇ ਗਰਾਊਂਡ ਦੇ ਬਿਲਕੁਲ ਨਾਲ ਹੀ ਸ਼ਿਵਪੁਰੀ ਹੈ। ਸ਼ਿਵਪੁਰੀ ਜਿੱਥੇ ਹਰ ਇੱਕ ਜਨੌੜੀ ਦਾ ਵਿਅਕਤੀ ਜਿਹੜਾ ਆ ਆਪਣੇ ਜੀਵਨ ਤੋਂ ਮੁਕਤ ਹੋਣ ਤੋਂ ਬਾਅਦ ਉਸ ਨੂੰ ਇੱਥੇ ਹੀ ਲਿਆਇਆ ਜਾਂਦਾ ਹੈ। ਸ਼ਿਵਪੁਰੀ ਇੰਨੀ ਸਾਫ਼ ਸੁਥਰੀ ਅਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਇਹ ਉਹ ਆਖਰੀ ਘਰ ਹੈ ਜਿੱਥੇ ਹਰ ਇੱਕ ਵਿਅਕਤੀ ਨੇ ਆਉਣਾ ਹੈ। ਸ਼ਿਵਪੁਰੀ ਦਾ ਸਾਫ਼ ਸਫਾਈ ਅਤੇ ਸਾਫ਼ ਸੁਥਰਾ ਹੋਣ ਦਾ ਮਕਸਦ ਸਿਰਫ ਇਹ ਹੈ ਕਿ ਪਿੰਡ ਵਾਲੇ ਬਹੁਤ ਹੀ ਰਲ ਮਿਲ ਕੇ ਜਿਹੜੇ ਰਹਿੰਦੇ ਹਨ, ਗਰੀਬ ਅਤੇ ਅਮੀਰ ਦੇ ਵਿੱਚ ਕੋਈ ਫਰਕ ਨਹੀਂ ਸਮਝਦੇ ਹਨ। ਅਤੇ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਨ ਪਹਾੜਾਂ ਦੇ ਵਿੱਚ ਵਸਿਆ ਜਿਹੜਾ ਜਨੌੜੀ ਦਾ ਉਹ ਡੈਮ, ਜਿਸ ਦੇ ਕਰਕੇ ਬਹੁਤ ਸਾਰੇ ਸ਼ਹਿਰਾਂ ਦੇ ਨੌਜਵਾਨ ਬੱਚੇ ਅਤੇ ਫੈਮਲੀਆਂ ਜਿਹੜੇ ਆ ਸ਼ਾਮ ਦੇ ਟਾਈਮ ਇੱਥੇ ਘੁੰਮਣ ਆਉਂਦੇ ਹਨ। ਡੈਮ 'ਤੇ ਬਹੁਤ ਹੀ ਸਾਫ਼ ਸਫਾਈ ਦਾ ਧਿਆਨ ਰੱਖਿਆ ਗਿਆ ਸੀ ਅਤੇ ਇੱਥੇ ਸ਼ਾਂਤਮਈ ਮਾਹੌਲ ਅਤੇ ਸਕੂਨ ਵਾਲਾ ਦ੍ਰਿਸ਼ ਦਿਖਾਈ ਦਿੰਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਡੈਮ ਜਨੌੜੀ ਦਾ, ਜਿੱਥੇ ਹਰ ਇੱਕ ਵਿਅਕਤੀ ਸ਼ਾਮ ਨੂੰ ਘੁੰਮਣ ਫਿਰਨ ਆਉਂਦਾ ਹੈ। ਦੋਸਤੋ, ਇਹ ਡੈਮ ਦੇ ਵਿੱਚ ਪਾਣੀ ਇਸ ਕਰਕੇ ਬਹੁਤ ਘੱਟ ਹੈ ਇਸ ਸਮੇਂ, ਕਿਉਂਕਿ ਇਸ ਡੈਮ ਨੂੰ ਟੂਰਿਸਟ ਹੱਬ ਬਣਾਉਣ ਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਚੌਹਾਲ ਡੈਮ ਅਤੇ ਥਾਣਾ ਡੈਮ ਨੂੰ ਟੂਰਿਸਟ ਹੱਬ ਬਣਾਇਆ ਗਿਆ ਹੈ, ਉਵੇਂ ਹੀ ਜਨੌੜੀ ਡੈਮ ਨੂੰ ਟੂਰਿਸਟ ਹੱਬ ਬਣਾਇਆ ਜਾਏਗਾ। ਇਸ ਕਰਕੇ ਇਸ ਦਾ ਕੰਮ ਜਿਹੜਾ ਹੈ ਚੱਲ ਰਿਹਾ ਸੀ। ਡੈਮ ਦੇ ਵਿੱਚ ਮੱਛੀ ਪਾਲਣ ਦਾ ਕੰਮ ਜਿਹੜਾ ਕੀਤਾ ਜਾਂਦਾ ਹੈ, ਜਿਸ ਦੇ ਨਾਲ ਲੋਕਲ ਲੋਕਾਂ ਦਾ ਬਹੁਤ ਰੁਜ਼ਗਾਰ ਚੱਲ ਰਿਹਾ ਹੈ। ਇਸ ਡੈਮ 'ਤੇ ਹਰ ਵੇਲੇ ਇੱਕ ਸਰਕਾਰੀ ਮੁਲਾਜ਼ਮ ਉਪਲਬਧ ਹੁੰਦਾ ਹੈ, ਜੋ ਡੈਮ 'ਤੇ ਘੁੰਮਣ ਫਿਰਨ ਆਏ ਲੋਕਾਂ ਦੀ ਦੇਖ ਰੇਖ ਕਰਦਾ ਹੈ ਅਤੇ ਧਿਆਨ ਰੱਖਦਾ ਹੈ ਬੱਚਿਆਂ ਦਾ ਅਤੇ ਹਰ ਇੱਕ ਵਿਅਕਤੀ ਦਾ, ਤਾਂ ਕਿ ਉਹ ਪਾਣੀ ਵੱਲ ਨਾ ਜਾਣ। ਇਸ ਡੈਮ ਦੇ ਪਾਣੀ ਦੇ ਨਾਲ ਤਕਰੀਬਨ ਪਿੰਡ ਦੇ ਹਰ ਇੱਕ ਖੇਤ ਨੂੰ ਪਾਣੀ ਲੱਗਦਾ ਹੈ ਅਤੇ ਪਿੰਡ ਦੇ ਹਰ ਇੱਕ ਵਿਅਕਤੀ ਜਿਹੜੇ ਹੈ ਖੇਤੀ ਦੇ ਨਾਲ ਜੁੜੇ ਹੋਏ ਨੇ। ਅਤੇ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਵਾਪਸ ਪਿੰਡ ਵੱਲ ਨੂੰ। ਇਹ ਹੈ ਪਿੰਡ ਦਾ ਸਕੂਲ ਗਰਾਊਂਡ ਅਤੇ ਪਿੰਡ ਦੇ ਕੁਛ ਅਜਿਹੇ ਮੁਹੱਲੇ ਅਤੇ ਅਜਿਹੇ ਘਰ ਜਿਹੜੇ ਅੱਜ ਵੀ ਪਿੰਡ ਦੀ ਖੂਬਸੂਰਤੀ ਨੂੰ ਬਣਾ ਕੇ ਰੱਖਦੇ ਨੇ। ਉਹ ਉੱਚੀਆਂ ਇਮਾਰਤਾਂ ਅਤੇ ਛੋਟੇ ਛੋਟੇ ਘਰ ਆਓ ਤੁਹਾਨੂੰ ਦਿਖਾਉਂਦੇ ਹਾਂ। ਪਿੰਡ ਵਾਸੀਆਂ ਦਾ ਰਹਿਣਾ ਸਹਿਣਾ ਬਿਲਕੁਲ ਸਾਦਾ ਅਤੇ ਸਿੰਪਲ ਹੈ, ਪਹਿਰਾਵਾ ਵੀ ਬਿਲਕੁਲ ਸਿੰਪਲ ਹੈ। ਦੋਸਤੋ, ਇਸ ਪਿੰਡ ਦੇ ਵਿੱਚੋਂ ਤਕਰੀਬਨ ਸਭ ਤੋਂ ਜ਼ਿਆਦਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਜਵਾਨ ਹੈ ਉਹ ਆਰਮੀ ਦੇ ਵਿੱਚ ਹਨ ਤੇ ਸ਼ਹੀਦੀਆਂ ਵੀ ਇਸ ਪਿੰਡ ਦੇ ਜਵਾਨਾਂ ਨੇ ਪਾਈਆਂ ਹੋਈਆਂ ਨੇ। ਤੇ ਦੋਸਤੋ, ਹੁਣ ਜਿਵੇਂ ਪਹਿਲਗਾਮ ਹਮਲੇ ਤੋਂ ਬਾਅਦ ਜੰਗ ਦਾ ਜਿਹੜਾ ਆ ਦੌਰ ਚੱਲ ਰਿਹਾ ਹੈ, ਇਸ ਪਿੰਡ ਵੱਲੋਂ ਪ੍ਰਸ਼ਾਸਨ ਦਾ ਜਿਹੜਾ ਆ ਪੂਰਾ ਸਾਥ ਦਿੱਤਾ ਜਾ ਰਿਹਾ ਹੈ, ਚਾਹੇ ਉਹ ਬਲੈਕਆਊਟ ਹੋਵੇ, ਚਾਹੇ ਪ੍ਰਸ਼ਾਸਨ ਦੀਆਂ ਕੋਈ ਦੂਸਰੀਆਂ ਜੋ ਹਦਾਇਤਾਂ ਨੇ ਉਹਨਾਂ ਦੀ ਅਸੀਂ ਗੱਲ ਕਰ ਲਈਏ। ਪਿੰਡ ਵਾਸੀ ਜਿਹੜੇ ਆ ਪੂਰਾ ਸਮਰਥਨ ਜਿਹੜਾ ਪ੍ਰਸ਼ਾਸਨ ਨੂੰ ਦੇ ਰਹੇ ਨੇ ਤੇ ਨੌਜਵਾਨ ਐਜ਼ ਏ ਵਲੰਟੀਅਰ ਦੇ ਤੌਰ ਤੇ ਵੀ ਆਪਣਾ ਜਿਹੜਾ ਆ ਸਰਕਾਰ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ। ਤੇ ਤੇ ਪਿੰਡ ਦੇ ਕੁਝ ਲੋਕਾਂ ਵੱਲੋਂ, ਦਾਨੀ ਸੱਜਣਾ ਵੱਲੋਂ ਸੁਸਾਇਟੀਆਂ ਵੀ ਬਣਾਈਆਂ ਗਈਆਂ ਨੇ, ਜਿਨ੍ਹਾਂ ਦੇ ਥਰੂ ਉਹ ਪਿੰਡ ਦੇ ਗਰੀਬ ਲੋਕਾਂ ਦੀ ਜਿਹੜੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਮਦਦ ਕਰਦੇ ਨੇ। ਕੋਈ ਵੀ ਜਿੱਦਾਂ ਲੋਕਡਾਊਨ ਦੇ ਸਮੇਂ ਜਾਂ ਕਿਸੇ ਵੇਲੇ ਵੀ ਜਿੱਦਾਂ ਗਰੀਬ ਵਿਅਕਤੀ ਨੂੰ ਜ਼ਰੂਰਤ ਪੈਂਦੀ ਹੈ, ਇਹ ਪਿੰਡ ਵਾਸੀ ਆਪਸ ਦੇ ਵਿੱਚ ਰਲ ਮਿਲ ਕੇ ਉਹਨਾਂ ਦਾ ਸਾਥ ਦਿੰਦੇ ਨੇ ਤੇ ਗਰੀਬ ਕੁੜੀਆਂ ਦਾ ਵਿਆਹ ਵਗੈਰਾ ਤੇ ਪੜ੍ਹਾਈ ਦਾ ਖਰਚਾ ਜਿਹੜਾ ਆ ਉਹ ਕਰਦੇ ਨੇ। ਸੋ ਦੋਸਤੋ, ਇਹ ਜਿਹੜੀ ਪਿੰਡਾਂ ਦੀ ਸਭ ਤੋਂ ਵੱਡੀ ਖੂਬਸੂਰਤੀ ਹੁੰਦੀ ਹੈ ਕਿ ਪਿੰਡਾਂ ਦਾ ਏਕਾ ਇਸੇ ਗੱਲ ਤੋਂ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਕਿਸੇ ਵੀ ਗਰੀਬ ਨੂੰ ਲੋੜ ਪੈਂਦੀ ਹੈ ਜਾਂ ਕਿਸੇ ਵੀ ਗਰੀਬ ਦੇ ਘਰ ਦਾ ਜੀਅ ਜਿਹੜਾ ਆ ਬਿਮਾਰ ਹੁੰਦਾ ਆ, ਤੇ ਪਿੰਡ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਗਰੀਬ ਵੀ ਅਮੀਰ ਵੀ। ਤੇ ਇਸ ਪਿੰਡ ਦੇ ਵਿੱਚ ਸਾਨੂੰ ਇਹ ਗੱਲ ਜਿੱਦਾਂ ਅਸੀਂ ਗਲੀਆਂ ਦੇ ਵਿੱਚ ਵਿਚਰਦੇ ਹੋਏ ਸੀ ਤਾਂ ਸਾਨੂੰ ਲੋਕਾਂ ਨੇ ਦੱਸਿਆ ਜੋ ਕਿ ਪਿੰਡ ਦੇ ਵਿੱਚ ਕੋਈ ਵੀ ਆਫਤ ਆਵੇ ਜਾਂ ਕਿਸੇ ਵੀ ਤਰ੍ਹਾਂ ਦੀ ਗਰੀਬ ਬੰਦੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਕੋਈ ਵੀ ਜ਼ਰੂਰਤ ਪਵੇ ਤਾਂ ਸਾਰਾ ਪਿੰਡ ਇਕੱਠਾ ਹੋ ਕੇ ਜਿਹੜਾ ਆ ਉਹ ਸਾਥ ਦਿੰਦਾ ਹੈ। ਤੇ ਦੋਸਤੋ, ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਪਿੰਡ ਦੀਆਂ ਉਹ ਖੂਬਸੂਰਤ ਗਲੀਆਂ ਦੇ ਵਿੱਚ ਜਿਹੜੀਆਂ ਇਹ ਹੁਣ ਦੱਸਿਆ ਸਾਨੂੰ ਪਿੰਡ ਵਾਸੀਆਂ ਨੇ, ਇਸ ਮੁਹੱਲੇ ਨੇ, ਕਿ ਨਵਾਂ ਜਿਹੜਾ ਸਰਪੰਚ ਬਣਿਆ ਹੈ, ਸਿਰਫ ਜਿਨ੍ਹਾਂ ਦੀ ਉਮਰ ਛੱਬੀ ਸਾਲ ਹੈ, ਨਵੇਂ ਸਰਪੰਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਛੋਟੀ ਉਮਰ ਵਾਲੇ ਸਰਪੰਚ ਨੇ। ਉਹਨਾਂ ਨੇ ਇਸ ਗਲੀਆਂ ਨੂੰ ਜਿਹੜਾ ਆ ਆ ਕੇ ਕਈ ਸਾਲਾਂ ਬਾਅਦ ਇਹਨਾਂ ਗਲੀਆਂ ਵੱਲ ਦੇਖਿਆ ਤੇ ਇਹਨਾਂ ਨੂੰ ਪੱਕਾ ਕਰਵਾਇਆ। ਅਸੀਂ ਸਰਪੰਚ ਸਾਹਿਬ ਨੂੰ ਮਿਲਣ ਜਾ ਰਹੇ ਸੀ ਤੇ ਕੁਝ ਗਲੀਆਂ ਦੇ ਨਜ਼ਾਰੇ ਇੱਕ ਵਾਰ ਫਿਰ ਦੇਖਣ ਨੂੰ ਮਿਲੇ, ਜਿਵੇਂ ਕਿ ਗਲੀ ਦੇ ਵਿੱਚ ਸ਼ਾਮ ਦੇ ਟਾਈਮ ਬੱਚੇ ਕ੍ਰਿਕਟ ਖੇਲ ਰਹੇ ਸਨ ਤੇ ਨੌਜਵਾਨ ਵੀ ਉਹਨਾਂ ਨੂੰ ਮੋਟੀਵੇਟ ਕਰਦੇ ਨੇ ਨਾਲ ਖੇਲ ਕੇ। ਤੇ ਗਲੀਆਂ ਦੇ ਵਿੱਚ ਜਾਂ ਰੋਡ ਦੇ ਸਾਈਡ ਤੇ ਗਰਾਊਂਡ ਦੇ ਵਿੱਚ ਜਿਹੜੀਆਂ ਲੇਡੀਜ਼ ਸ਼ਾਮ ਨੂੰ ਆਪਣਾ ਸੈਰ ਸਪਾਟਾ ਕਰਨ ਲਈ ਆਉਂਦੀਆਂ ਨੇ ਤੇ ਪਿੰਡ ਦੇ ਬਜ਼ੁਰਗ ਆਪਣੇ ਸ਼ਾਮ ਨੂੰ ਹਰ ਇੱਕ ਜਿੱਦਾਂ ਮੁਹੱਲੇ ਦੀ ਜਾਂ ਪਿੰਡ ਦੀ ਕਹਿ ਦਈਏ ਮੀਟਿੰਗ ਹਰ ਰੋਜ਼ ਕਰਦੇ ਨੇ ਸ਼ਾਮ ਨੂੰ ਬੈਠ ਕੇ। ਤਾਂ ਦੋਸਤੋ, ਇਹ ਜਨੌੜੀ ਪਿੰਡ ਇੱਕ ਹੋਰ ਖਾਸੀਅਤ ਹੈ ਇੱਥੋਂ ਦੀ ਕਿ ਹਰ ਇੱਕ ਸਾਲ ਮਈ ਮਹੀਨੇ ਜੇਠੇ ਐਤਵਾਰ ਨੂੰ ਬਾਬਾ ਬਾਲਕ ਨਾਥ ਜੀ ਦੇ ਸੰਗ ਇਹਨਾਂ ਦਾ ਪਹੁੰਚਦਾ ਹੈ। ਵੀਰਵਾਰ ਨੂੰ ਇਹ ਸੰਗ ਲੈ ਕੇ ਪਿੰਡ ਇੱਥੋਂ ਨਿਕਲਦਾ ਹੈ। ਬਾਬਾ ਸਰਵਨਨਾਥ ਜੀ ਦੇ ਮੱਥਾ ਟੇਕ ਕੇ ਸਵੇਰੇ ਇੱਥੋਂ ਸੰਗਤਾਂ ਰਵਾਨਾ ਹੋ ਜਾਂਦੀਆਂ ਹੈ ਝੰਡੇ ਲੈ ਕੇ। ਇਹ ਪੈਦਲ ਯਾਤਰਾ ਹੁੰਦੀ ਹੈ ਚਾਰ ਦਿਨ ਦੀ ਤੇ ਜੰਗਲਾਂ ਦੇ ਵਿੱਚੋਂ ਅਤੇ ਰੋਡ ਦੇ ਕੁਛ ਸਫ਼ਰ ਕੁਝ ਮੁਸ਼ਕਿਲਾਂ, ਬਹੁਤ ਕਠਿਨ ਜਿਹੜਾ ਆ ਇਹ ਇਹ ਯਾਤਰਾ ਹੁੰਦੀ ਹੈ, ਪਰ ਜਿਹੜਾ ਭਗਤਾਂ ਦਾ ਉਤਸ਼ਾਹ ਹੈ, ਹਰ ਇੱਕ ਸਾਲ, ਹਰ ਸਾਲ ਜਿਹੜੇ ਆ ਭਗਤਾਂ ਦੀ ਗਿਣਤੀ ਵੱਧਦੀ ਹੈ। ਤੇ ਪਿੰਡ ਤੇ ਪੈਦਲ ਯਾਤਰਾ ਕਰਨ ਵਾਲਿਆਂ ਦੇ ਨਾਲ ਨਾਲ ਜਿਹੜੀ ਆ ਟਰਾਲੀਆਂ ਦੇ ਵਿੱਚ ਲੰਗਰ ਸੇਵਾ ਤੇ ਖਾਣ ਪੀਣ ਦਾ ਹਰ ਇੱਕ ਸਮਾਨ, ਮੈਡੀਕਲ ਸੁਵਿਧਾ ਜਿਹੜੀ ਹੈ ਪਿੰਡ ਦੇ ਸ਼ਰਧਾਲੂਆਂ ਵੱਲੋਂ ਤੇ ਦਾਨੀ ਸੱਜਣਾ ਵੱਲੋਂ ਜਿਹੜੀ ਹੈ ਨਾਲ ਨਾਲ ਸੰਗਤਾਂ ਦੇ ਚੱਲਦੀ ਹੈ। ਜਿੱਥੇ ਵੀ ਅਹ ਸੰਗਤਾਂ ਨੂੰ ਜਿੱਦਾਂ ਹਰੇਕ ਥਾਂ ਤੇ ਹਿਮਾਚਲ ਦੇ ਵਿੱਚ ਜਾਂ ਪੰਜਾਬ ਬਾਰਡਰ ਤੋਂ ਲੈ ਕੇ ਹਿਮਾਚਲ ਦੇ ਤਿੰਨ ਚਾਰ ਦਿਨ ਦੇ ਸਫ਼ਰ ਤੱਕ ਜਿਹੜਾ ਖਾਣ ਪੀਣ ਤੋਂ ਲੈ ਕੇ ਹਰੇਕ ਮੈਡੀਕਲ ਸੁਵਿਧਾ ਜਿਹੜੀ ਹੈ ਉਹ ਨਾਲ ਰੱਖੀ ਜਾਂਦੀ ਹੈ। ਦੋਸਤੋ, ਇਹ ਪਿੰਡ ਦੇ ਏਕੇ ਦਾ ਪ੍ਰਤੀਕ ਹੁੰਦਾ ਹੈ ਕਿ ਐਡੇ ਵੱਡੇ ਪ੍ਰੋਗਰਾਮ ਜਿਹੜੇ ਆ ਕਰਨੇ, ਜਿਵੇਂ ਹੋਲੀ ਦਾ ਮੇਲਾ, ਵਿਸਾਖੀ ਦਾ ਮੇਲਾ ਜਾਂ ਇਹ ਯਾਤਰਾ ਕਰਨੀ ਆ ਜੀ। ਆਓ ਹੁਣ ਤੁਹਾਨੂੰ ਉਹ ਚੀਜ਼ ਦਿਖਾਉਂਦੇ ਆ ਜਿਹੜੀ ਕਿ ਤਕਰੀਬਨ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਲਾਜ਼ਮੀ ਹੁੰਦੀ ਹੈ। ਤੇ ਅਸੀਂ ਗੱਲਬਾਤ ਕਰ ਰਹੇ ਹਾਂ ਜੀ ਉਸ ਸਥਾਨ ਦੀ ਜਾਂ ਉਸ ਦੁਕਾਨ ਦੀ ਜਿਹੜੀ ਹੁਣ ਤੁਸੀਂ ਦੇਖੋਗੇ, ਜਿੱਥੇ ਸ਼ਾਮ ਨੂੰ ਹਰ ਰੋਜ਼ ਜਿਹੜਾ ਆ ਮੇਲਾ ਲੱਗਦਾ ਆ, ਉਹ ਹੈ ਜੀ ਠੇਕਾ। ਹਾਂਜੀ ਦੋਸਤੋ, ਪਿੰਡ ਜਨੌੜੀ ਦੇ ਵਿੱਚ ਵੀ ਇੱਕ ਸ਼ਰਾਬ ਦਾ ਜਿਹੜਾ ਠੇਕਾ ਹੈ ਤੇ ਨਾਲ ਹੀ ਛਿਆਹਠ ਕੇਵੀ ਪਾਵਰ ਪਲਾਂਟ ਪਿੰਡ ਜਨੌੜੀ ਦੇ ਵਿੱਚ ਲਗਾਇਆ ਗਿਆ ਹੈ, ਜਿੱਥੋਂ ਪੂਰੇ ਪਿੰਡ ਜਨੌੜੀ ਨੂੰ ਅਤੇ ਨਾਲ ਦੇ ਤਕਰੀਬਨ ਚਾਲੀ ਤੋਂ ਪੰਜਾਹ ਪਿੰਡਾਂ ਨੂੰ ਹੋਰ ਬਿਜਲੀ ਪ੍ਰੋਵਾਈਡ ਕੀਤੀ ਜਾਂਦੀ ਹੈ। ਤੇ ਦੋਸਤੋ, ਛਿਆਹਠ ਕੇਵੀ ਦੇ ਨਾਲ ਹੀ ਬਿਲਕੁਲ ਪੀਰਾਂ ਦੀ ਦਰਗਾਹ ਅਤੇ ਅੱਗੇ ਚੱਲਦੇ ਪਹੁੰਚਦੇ ਹਾਂ ਸਤਸੰਗ ਘਰ, ਰਾਧਾ ਸੁਆਮੀ ਸਤਸੰਗ ਘਰ ਜਨੌੜੀ ਜੀ। ਬਹੁਤ ਹੀ ਸਾਫ ਸੁਥਰਾ ਮਾਹੌਲ ਰਾਧਾ ਸੁਆਮੀ ਸਤਸੰਗ ਘਰ ਦੇ ਵਿੱਚ ਸੀ। ਦੋਸਤੋ, ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਵਿਚਰਦੇ ਹਾਂ ਅਤੇ ਰਾਧਾ ਸੁਆਮੀ ਸਤਸੰਗ ਘਰ ਜਿਹੜੇ ਸੈਂਟਰ ਬਣੇ ਹੋਏ ਨੇ, ਉਹਨਾਂ ਦੇ ਵਿੱਚ ਅਸੀਂ ਦੇਖਿਆ ਆ ਕਿ ਉੱਥੇ ਬਹੁਤ ਹੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਤੇ ਸੰਗਤ ਵੱਲੋਂ ਜਿਹੜੀ ਹੈ ਸੇਵਾ ਬਹੁਤ ਦਿਲੋਂ ਭਾਵਨਾ ਦੇ ਨਾਲ ਕੀਤੀ ਜਾਂਦੀ ਹੈ। ਇਸ ਰਾਧਾ ਸੁਆਮੀ ਸਤਸੰਗ ਘਰ ਦੇ ਵਿੱਚ, ਸੈਂਟਰ ਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਆ ਕੇ ਹਰ ਇੱਕ ਐਤਵਾਰ ਨੂੰ ਸਤਸੰਗ ਸੁਣਦੇ ਨੇ। ਤੇ ਦੋਸਤੋ, ਆਓ ਹੁਣ ਫੇਰ ਤੁਹਾਨੂੰ ਲੈ ਕੇ ਚੱਲਦੇ ਹਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹਨਾਂ ਦੇ ਕੀ ਵਿਚਾਰ ਨੇ ਤੇ ਕਿਵੇਂ ਉਹਨਾਂ ਨੇ ਰਾਜਨੀਤੀ ਜੁਆਇਨ ਕੀਤੀ। ਆਓ ਮਿਲਦੇ ਹਾਂ ਸਰਪੰਚ ਸਾਹਿਬ ਨਾਲ।
ਭਾਈ ਪਿੰਡ ਦੇ ਸਾਰੇ ਪੁੱਛਦੇ, ਕਹਿੰਦੇ ਵੀਡੀਓ ਕਿਹੜੀ ਆ ਮੁੰਡਿਆਂ ਦੀ YouTube ਤੇ ਕਿਹੜੀ ਹੈ? ਬਸ ਠੀਕ ਹੈ।
ਸੋ ਦੋਸਤੋ, ਸਵਾਗਤ ਕਰਦੇ ਹਾਂ ਹੁਸ਼ਿਆਰਪੁਰ ਦੇ ਸਭ ਤੋਂ ਛੋਟੇ ਉਮਰ ਦੇ ਵਿੱਚ, ਸਿਰਫ ਸਤਾਈ ਸਾਲ ਉਮਰ, ਏਡੇ ਵੱਡੇ ਪਿੰਡ ਦੇ ਵਿੱਚ ਸਰਪੰਚੀ ਲੈਣਾ, ਜਿਨ੍ਹਾਂ ਦੀ ਉਮਰ ਸਤਾਈ ਸਾਲ, ਰਾਹੁਲ ਸ਼ਰਮਾ ਜੀ ਪਿੰਡ ਦੇ ਸਰਪੰਚ ਨੇ। ਮੁਲਾਕਾਤ ਹੋਈ ਇਹਨਾਂ ਦੇ ਨਾਲ। ਸਵਾਗਤ ਹੈ ਤੁਹਾਡਾ ਸਰ ਸਾਡੇ ਬਲੌਗ ਦੇ ਵਿੱਚ। ਸਰ, ਜਾਣਨਾ ਚਾਹਾਂਗੇ ਤੁਹਾਡਾ ਰਾਜਨੀਤੀ ਦੇ ਵਿੱਚ ਆਉਣ ਦਾ ਸਫ਼ਰ ਜਿਹੜਾ ਹੈ ਕਿਵੇਂ ਸ਼ੁਰੂ ਹੋਇਆ?
ਪਹਿਲੇ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਤੇ ਮੈਂ ਇੱਥੇ Nanu Dandoh ਤੋਂ ਚੈਨਲ ਦੇ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ। ਰਾਜਨੀਤੀ ਸਰ ਇਦਾਂ ਕਿ ਆਪਾਂ ਯੂਥ ਕਲੱਬ ਬਣਾਇਆ ਥਾ ਜੀ, ਜਨੌੜੀ ਯੂਥ ਕਲੱਬ ਦੇ ਨਾਂ ਤੋਂ ਆਇਆ। ਉਹਦੇ ਵਿੱਚ ਆਪਾਂ ਕੰਮ ਕਰਦੇ ਰਹੇ, ਸਾਰੇ ਕੰਮ ਕਰਦੇ ਹੌਲੀ ਹੌਲੀ ਤੇ ਇਲੈਕਸ਼ਨ ਜਿੱਦਾਂ ਜਿੱਦਾਂ ਆਉਂਦੇ ਰਹੇ, ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਕਿ ਤੁਸੀਂ ਸਰਪੰਚ ਇਲੈਕਸ਼ਨ ਲੜੋ, ਇਸ ਕਰਕੇ ਫਿਰ ਇਲੈਕਸ਼ਨ ਲੜਿਆ ਜੀ।
ਜਿੱਦਾਂ ਅਸੀਂ ਬਾਕੀ ਪਿੰਡਾਂ 'ਚ ਦੇਖਿਆ ਵੀ ਸਰਪੰਚੀ ਵਾਸਤੇ ਲੱਖਾਂ ਰੁਪਈਆ ਖਰਚਿਆ ਜਾਂਦਾ ਹੈ, ਕਿ ਰਾਹੁਲ ਸ਼ਰਮਾ ਨੇ ਵੀ ਲੱਖਾਂ ਰੁਪਈਆ ਖਰਚਾ ਸਰਪੰਚੀ ਆਉਣ ਲਈ ਜਾਂ ਲੋਕਾਂ ਨੂੰ ਸ਼ਰਾਬ ਪਿਆਈ ਗਈ?
ਨਹੀਂ ਸਰ, ਇਦਾਂ ਦਾ ਕੁਝ ਨਹੀਂ ਕੀਤਾ ਗਿਆ ਕਿ ਪਿੰਡ ਦਾ ਸਹਿਯੋਗ ਥਾ ਕਿ ਉਹਨਾਂ ਨੇ ਆਪਣੇ ਬੱਚੇ ਨੂੰ ਅੱਗੇ ਤੱਕ ਪਹੁੰਚਾਉਣ ਦਾ ਇੱਕ ਨੀਤਾ ਅਪਣਾਇਆ ਥਾ ਕਿ ਆਪਣੇ ਬੱਚੇ ਨੂੰ ਕਾਮਯਾਬ ਕਰਨਾ ਹੈ ਤੇ ਮੇਰਾ ਕੋਈ ਪੈਸਾ ਨਹੀਂ ਲੱਗਿਆ ਤੇ ਪਿੰਡ ਨੇ ਸਹਿਯੋਗ ਦਿੱਤਾ, ਭੈਣਾਂ ਭਰਾਵਾਂ ਨੇ, ਦੋਸਤਾਂ ਨੇ ਮੇਰੇ ਨਾਲ ਖੁੱਲ ਕੇ ਚਲੇ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਬੱਚੇ ਨੂੰ ਇੱਕ ਵਾਰੀ ਮੌਕਾ ਦੇਵਾਂਗੇ ਜ਼ਰੂਰ।
ਜਿੱਦਾਂ ਅਸੀਂ ਦੇਖਿਆ ਤੁਹਾਡਾ ਵੱਡੇ ਲੀਡਰਾਂ ਦੇ ਨਾਲ ਉੱਠਣਾ ਬੈਠਣਾ ਆ, ਰਾਹੁਲ ਸ਼ਰਮਾ ਸਿਰਫ ਚਿੱਟਾ ਕੁੜਤਾ ਪਾ ਕੇ ਲੀਡਰਾਂ ਦੇ ਅੱਗੇ ਪਿੱਛੇ ਘੁੰਮਣ ਨੂੰ ਹੀ ਸਰਪੰਚੀ ਸਮਝਦਾ ਆ ਜਾਂ ਪਿੰਡ ਦੇ ਵਿੱਚ ਕੋਈ ਕੰਮ ਵੀ ਕਰਵਾਏਗਾ?
ਸਰ, ਸਰਪੰਚੀ ਕਰਨ ਦਾ ਕਾਰਨ ਇੱਕ ਹੀ ਹੈ ਜੀ, ਪਿੰਡ ਦਾ ਵਿਕਾਸ। ਆਪਾਂ ਵਿਕਾਸ ਤੇ ਕਰਨਾ ਹੈ, ਚਿੱਟੇ ਕੁੜਤੇ ਪਜਾਮੇ ਨਾਲ ਸਾਨੂੰ ਕੋਈ ਮਤਲਬ, ਤੁਹਾਡੇ ਸਾਹਮਣੇ ਹੁਣ ਵੀ ਖੜੇ ਆ, ਇਦਾਂ ਹੀ ਹੈ ਤੇ ਇਦਾਂ ਹੀ ਰਵਾਂਗੇ ਜੀ। ਬਸ ਸਾਨੂੰ ਪਿੰਡ ਦੇ ਆਪਣੇ ਵਿਕਾਸ ਨਾਲ ਮਤਲਬ ਹੈ ਜੀ।
ਕਿਆ ਕਿਆ ਕੰਮ ਤੁਸੀਂ ਜਿਹੜਾ ਆ ਆਪਣੀ ਹੁਣ ਜਿੱਦਾਂ ਸਰਪੰਚੀ ਦੇ ਦੌਰਾਨ ਕਰਾ ਚੁੱਕੇ ਆ ਜਾਂ ਕਿਆ ਕਿਆ ਕਰਨ ਵਾਲੇ?
ਮੈਂ ਤੁਹਾਨੂੰ ਸਰਪੰਚੀ ਤੋਂ ਪਹਿਲੇ ਵੀ ਦੱਸ ਦਿੰਦੇ, ਪਰੋਂ ਤੋਂ ਜਨੌੜੀ ਤੱਕ ਰੋਡ ਬਣਦਾ ਏ, ਕਾਲਿਆ ਮਹੱਲਾ ਹੈਗਾ ਏ, ਉੱਥੇ ਅੱਜ ਤੱਕ ਕਦੀ ਸਲੈਬ ਨਹੀਂ ਪਈ। ਸਾਨੂੰ ਆਪਾਂ ਦੱਸਿਆ ਮੌਕੇ ਦੇ ਜਿਹੜੇ ਪੀਡਬਲਯੂਡੀ ਦੇ ਜੇਈ ਥੇ, ਉਹਨਾਂ ਦੱਸਿਆ ਕਿ ਸਾਨੂੰ ਇਹ ਚੀਜ਼ ਦੀ ਲੋੜ ਹੈ, ਇੱਥੇ ਸਲੈਬ ਪਾਓ। ਉਹਨਾਂ ਸਲੈਬ ਪਾ ਕੇ ਦਿੱਤੀ, ਜਿਹੜੇ ਆਪਾਂ ਪਹਿਲੇ ਕੰਮ ਕੀਤੇ ਉਹਨਾਂ ਦਾ। ਹੁਣ ਬੈਂਪਰ ਮਹੱਲੇ ਰਸਤਾ ਬਣਿਆ, ਕੋਈ ਵੀ ਦੇਖ ਸਕਦਾ ਏ ਤੁਸੀਂ ਜਾ ਕੇ।
ਜਿੱਦਾਂ ਅਸੀਂ ਘੁੰਮਦੇ ਘੁਮਾਉਂਦੇ ਪਿੰਡ ਦੇ ਸਕੂਲ ਦੇ ਮੂਹਰਿਓਂ ਲੰਘੇ ਆ, ਪਿੰਡ ਦੇ ਸਕੂਲ ਦੇ ਮੂਹਰੇ ਬਹੁਤ ਹੀ ਖਸਤਾ ਹਾਲਤ ਹੈ, ਕਿ ਸਰਪੰਚ ਸਾਹਿਬ ਦੀ ਨਜ਼ਰ ਵੀ ਉਸ ਰਸਤੇ ਤੇ ਗਈ?
ਹਾਂਜੀ, ਹਾਂਜੀ, ਸੋ ਜ਼ਰੂਰ ਹੈਗੀ ਉਹ ਰਸਤੇ ਤੇ ਨਜ਼ਰ ਕਿ ਇਹ ਸਲੈਬਾਂ ਛੋਟੀਆਂ ਬਣਨ ਕਰਕੇ ਆਪਾਂ ਜੇਈ ਸਾਹਿਬ ਨੂੰ ਚੈੱਕ ਕਰਾਇਆ ਥਾ, ਉਹ ਇਹਦਾ ਐਸਟੀਮੇਟ ਦੇਣਗੇ। ਜੇਈ ਸਾਹਿਬ ਨੂੰ ਚੈੱਕ ਕਰਾਤਾ, ਇਹਦਾ ਕੰਮ ਜਲਦੀ ਸ਼ੁਰੂ ਹੋ ਜਾਏਗਾ।
ਜਿੱਦਾਂ ਪੁਰਾਣੇ ਪਿੰਡਾਂ ਦੇ ਸਰਪੰਚ ਜਾਂ ਪੁਰਾਣੇ ਬਜ਼ੁਰਗ, ਅਸੀਂ ਖੜਪੰਚ ਜਿਨ੍ਹਾਂ ਨੂੰ ਕਹਿ ਲਈਏ, ਉਹ ਨਵੇਂ ਬੰਦੇ ਨੂੰ ਆਉਣ ਲਈ ਅੱਗੇ ਜਿਹੜਾ ਆ ਇੰਨੀ ਆਸਾਨੀ ਦੇ ਨਾਲ ਨਹੀਂ ਆ- ਆਉਣ ਦਿੰਦੇ ਆ, ਤਾਂ ਰਾਹੁਲ ਨੂੰ ਕਿਹੜੇ ਕਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਮੁਸ਼ਕਲਾਂ ਦਾ ਸਰ ਬਹੁਤ ਸਾਹਮਣਾ ਕਰਨਾ ਪੈਂਦਾ ਹੈ, ਪਰ ਜੇ ਅਸੀਂ ਇੱਕ ਹੀ ਨੀਤਾ ਲੈ ਕੇ ਚੱਲੇ ਹਾਂ, ਪਿੰਡ ਦੀ ਤਰੱਕੀ, ਉਹ ਕਰਾਂਗੇ। ਮੁਸ਼ਕਲਾਂ ਸਾਨੂੰ ਜਿੰਨੀਆਂ ਮਰਜ਼ੀ ਆਉਣ, ਸਾਡਾ ਇੱਕ ਹੀ ਮਕਸਦ ਹੈ ਪਿੰਡ ਦੀ ਤਰੱਕੀ ਕਰਨਾ, ਜਿਹਦੇ ਕਰਕੇ ਆਪਾਂ ਗਰਾਊਂਡ ਸਟੇਡੀਅਮ ਨੂੰ ਕਰ ਰਹੇ ਹਾਂ, ਸਟੇਡੀਅਮ ਬਣਾਉਣਾ ਹੈ ਪਿੰਡ 'ਚ, ਸਾਡੇ ਸਟੇਡੀਅਮ ਨਹੀਂ ਹੈ ਜੀ ਉਹਦੇ।
ਤੁਹਾਡਾ ਐਮਐਲਏ ਸਾਹਿਬ ਡਾਕਟਰ ਰਵਜੋਤ ਜੀ ਦੇ ਨਾਲ ਕਾਫੀ ਉੱਠਣਾ ਬੈਠਣਾ ਆ। ਸਰਕਾਰ ਦਾ ਤੁਹਾਡੇ ਜਿਹੜਾ ਪਿੰਡ ਦੇ ਵਿੱਚ ਜਿਹੜੇ ਕੰਮ ਕਰਵਾਏ ਜਾ ਰਹੇ ਨੇ ਜਾਂ ਅੱਗੇ ਕਰਵਾਏ ਜਾਣੇ ਆ, ਉਹਨਾਂ ਨੂੰ ਲੈ ਕੇ ਕੀ ਸਹਿਯੋਗ ਹੈ?
ਸਰਕਾਰ ਦਾ ਇਹੀ ਸਹਿਯੋਗ ਹੈ ਜੀ ਸਰ, ਕੰਮ ਕੋਈ ਕਹਿੰਦੇ ਰੁਕਣਾ ਨਹੀਂ ਚਾਹੀਦਾ। ਐਮਐਲਏ ਸਾਹਿਬ ਵੱਲੋਂ ਇਹੀ ਸੁਨੇਹਾ ਹੈ ਕਿ ਕੰਮ ਜਿੰਨੇ ਵੀ ਹੋਣੇ ਵਾਲੇ ਆ, ਦੱਸੋ, ਪਹਿਲ ਦੇ ਤੌਰ ਤੇ ਕੀਤੇ ਜਾਣਗੇ।
ਪਿੰਡ ਦੇ ਲੋਕਾਂ ਦਾ ਪੂਰਾ ਸਾਥ ਹੈ?
ਹਾਂਜੀ, ਪੂਰਾ ਸਾਥ ਹੈ ਜੀ। ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ, ਮੈਂ ਦੱਸ ਨਹੀਂ ਸਕਦਾ ਜਿੰਨਾ ਸਹਿਯੋਗ ਉਹ ਸਾਡੇ ਪਿੰਡ ਲਈ ਦਿੰਦੇ ਆ, ਟੂਰਨਾਮੈਂਟ ਲਈ, ਜੇ ਹੋਰ ਵੀ ਕੰਮ ਨੂੰ ਆਪਾਂ ਕਦੀ ਵੀ ਇਹਨਾਂ ਨੂੰ ਕਰਦੇ ਆ ਤੇ ਕਦੀ ਸਾਨੂੰ ਮਨਾ ਨਹੀਂ ਕੀਤਾ। ਸਾਡੇ ਐਨ ਆਰ ਆਈ ਵੀਰਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਕਦੀ ਪਿੱਠ ਨਹੀਂ ਦਿਖਾਈ ਹੈ। ਜਦੋਂ ਵੀ ਅਸੀਂ ਕਦੀ ਫੋਨ ਕੀਤਾ ਤੇ ਉਹਨਾਂ ਨੇ ਸਾਨੂੰ ਹਾਂ 'ਚ ਜਵਾਬ ਦਿੱਤਾ ਕਿ ਸਾਡੇ ਲਈ ਇੱਕ ਸੇਵਾ ਜੋ ਲਾ ਦਿਓ।
ਜਿੱਦਾਂ ਮੇਲਿਆਂ ਦੇ ਵਿੱਚ ਜਾਂ ਵਿਸਾਖੀ ਦਾ ਜਾਂ ਹੋਲੀ ਦਾ ਮੇਲਾ ਹੁੰਦਾ ਆ, ਉਦੋਂ ਵੀ ਤੁਸੀਂ ਹਮੇਸ਼ਾ ਅਸੀਂ ਪਹਿਲ ਦੇ ਤੌਰ ਤੇ ਤੁਹਾਨੂੰ ਕੰਮ ਕਰਦੇ ਦੇਖਿਆ ਆ, ਉਦੋਂ ਵੀ ਐਨ ਆਰ ਆਈ ਵੀਰਾਂ ਦਾ ਕੋਈ ਸਹਿਯੋਗ ਹੁੰਦਾ ਆ?
ਹਾਂਜੀ ਸਰ, ਕੋਈ ਵੀ ਫੰਕਸ਼ਨ ਜੇ ਪਿੰਡ 'ਚ ਹੁੰਦਾ ਹੈ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਇੰਨੀ ਸਪੋਰਟ ਕਰਦੇ ਆ। ਪਿੰਡ ਵਾਲੇ ਤਾਂ ਕਰਦੇ ਕਰਦੇ ਆ, ਪਰ ਐਨ ਆਰ ਆਈ ਵੀਰ ਵੀ ਸਾਡੀ ਸਪੋਰਟ ਕਰਦੇ ਆ।
ਯੂਥ ਨੂੰ ਕੀ ਸੁਨੇਹਾ ਹੈ?
ਯੂਥ ਨੂੰ ਇਹੀ ਸੁਨੇਹਾ ਜੀ, ਨਸ਼ਾ ਰਹਿਤ ਰਹਿਣਾ ਚਾਹੀਦਾ। ਇਸ ਕਰਕੇ ਆਪਾਂ ਟੂਰਨਾਮੈਂਟ ਕਰਾ ਰਹੇ ਹਾਂ, ਚਾਰ ਸਾਲ ਹੋ ਗਏ ਲਗਾਤਾਰ ਕਰਾਉਂਦੇ ਹੋਏ। ਹੁਣ ਵੀ ਇਸ ਚਾਰ ਤਰੀਕ ਨੂੰ, ਚਾਰ ਮਈ ਨੂੰ, ਤਿੰਨ ਤੇ ਚਾਰ ਮਈ ਨੂੰ ਟੂਰਨਾਮੈਂਟ ਹੈ ਜੀ।
ਤਾਂ ਹੋਰ ਤੁਹਾਡੀ ਮਤਲਬ ਪਿੰਡ ਨੂੰ ਕੀ ਅੱਗੇ ਹੁਣ ਪਲੈਨਿੰਗ ਚੱਲ ਰਹੀ ਹੈ?
ਅਸੀਂ ਮੰਤਰੀ ਸਾਹਿਬ ਨੂੰ ਦੱਸਿਆ ਹੈ ਕਿ ਸਾਡੇ ਡੈਮ ਨੂੰ ਟੂਰਿਸਟ ਪਲੇਸ ਬਣਾਇਆ ਜਾਵੇ।
ਆਪਣਾ ਜਿਹੜਾ ਜਨੌੜੀ ਡੈਮ?
ਹਾਂਜੀ।
ਉਹਦਾ ਕੰਮ ਵੀ ਸ਼ਾਇਦ ਚੱਲਿਆ ਹੈ, ਜਿੱਦਾਂ ਅਸੀਂ ਡੈਮ ਤੇ ਗਏ ਸੀਗੇ, ਪਾਣੀ ਸਾਰਾ ਕੱਢ ਦਿੱਤਾ ਗਿਆ ਆ।
ਸੁਣਨੇ ਚ ਆ ਰਿਹਾ ਸਰ ਕਿ ਡੈਮ ਸਾਫ਼ ਹੋ ਰਿਹਾ ਹੈ, ਹੋ ਜਾਣਾ ਹੈ। ਸਾਨੂੰ ਪਾਣੀ ਤਾਂ ਘਟ ਗਿਆ ਉਹ ਚ ਕਾਫੀ।
ਹਾਂਜੀ।
ਸ਼ਾਇਦ ਇਸ ਗਰਮੀਆਂ ਵਿੱਚ ਸਾਫ਼ ਕਰ ਦਿੱਤਾ ਜਾਵੇ ਉਹਨੂੰ।
ਸੋ ਦੋਸਤੋ, ਇਹ ਸਨ ਰਾਹੁਲ ਸ਼ਰਮਾ, ਪਿੰਡ ਜਨੌੜੀ ਦੇ ਸਰਪੰਚ। ਸੋ ਤੁਹਾਨੂੰ ਮਿਲਾਂਗੇ ਕਿਸੇ ਹੋਰ ਪਿੰਡ ਅਤੇ ਗੱਲਬਾਤ ਕਰਾਂਗੇ ਕਿਸੇ ਹੋਰ ਸਰਪੰਚ ਦੇ ਨਾਲ। ਇਜਾਜ਼ਤ ਦਿਓ, ਧੰਨਵਾਦ।
ਠੀਕ ਹੈ ਸਰ।
ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਇੱਕ ਕਮੈਂਟ ਜ਼ਰੂਰ ਕਰਨਾ ਤਾਂ ਜੋ ਸਾਨੂੰ ਪਤਾ ਲੱਗ ਸਕੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਹੈ ਤੇ ਆਉਣ ਵਾਲੀਆਂ ਵੀਡੀਓ ਨੂੰ ਅਸੀਂ ਹੋਰ ਬਿਹਤਰ ਬਣਾ ਸਕੀਏ। ਧੰਨਵਾਦ ਜੀ।